ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਡੇ ਮਾਲਵਾ ਪੇਜ ਦੇ ਉੱਤੇ ਜੁੜਨ ਲਈ। ਅੱਜ ਅਸੀਂ ਖੜੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਮਾਖਾ ਚਹਿਲਾਂ ਦੇ ਵਿੱਚ ਕਿ ਤੁਹਾਨੂੰ ਅੱਜ ਵਾਟਰ ਸਪਲਾਈ ਜੋ ਪਿੰਡਾਂ ਦੇ ਵਿੱਚ ਸਰਕਾਰਾਂ ਵੱਲੋਂ ਜੋ ਵਾਟਰ ਵਰਕਸ ਲਾਏ ਗਏ ਸੀਗੇ, ਉਹਦਾ ਜਿਹੜਾ ਸਿਸਟਮ ਹੈ, ਜਿਹੜੇ ਅੱਜ ਅਸੀਂ ਤੁਹਾਨੂੰ ਵਾਟਰ ਵਰਕਸ ਤੇ ਖੜੇ ਹੋਵਾਂਗੇ, ਇਹ ਸਿਸਟਮ ਜਿਹੜਾ ਇਹਦਾ ਪਾਣੀ ਹੈਗਾ, ਇਹ ਨਹਿਰ ਤੋਂ ਆਉਂਦਾ ਹੈਗਾ। ਸਾਡੇ ਇਹ ਦੇਖੋ, ਪਿੱਛੇ ਨਹਿਰ ਲੰਘਦੀ ਹੈ ਕੋਟਲਾ ਬ੍ਰਾਂਚ, ਕੋਟਲਾ ਬ੍ਰਾਂਚ ਦੇ ਵਿੱਚੋਂ ਇਹ ਮੋਗਾ ਲੱਗਿਆ ਗਿਆ, ਟੈਂਕ ਬਣਿਆ ਹੈਗਾ। ਆਹ ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਜਿਹੜਾ ਟੈਂਕ ਹੈ, ਇਹ ਪਾਣੀ ਸਾਰਾ ਇੱਥੇ ਇਕੱਠਾ ਹੁੰਦਾ ਹੈਗਾ। ਇਕੱਠਾ ਹੋ ਕੇ ਫਿਰ ਇਹਦਾ ਸਿਸਟਮ ਉੱਪਰ ਜਾਂਦਾ ਹੈਗਾ, ਸਾਫ਼ ਹੋ ਕੇ ਪਾਣੀ। ਤੇ ਜਿਹੜਾ ਤੁਹਾਨੂੰ ਅੱਜ ਅਸੀਂ ਇਸ ਬਾਰੇ ਜਾਣਕਾਰੀ, ਸਾਡੀ ਵੀਡੀਓ ਨੂੰ ਅੰਤ ਤੱਕ ਜੁੜੇ ਰਹੋ ਇਸ ਵੀਡੀਓ ਦੇ ਵਿੱਚ, ਕਿ ਜਿਹੜੀ ਅੱਜ ਇੱਕ ਨਿਵੇਕਲੀ ਚੀਜ਼ ਕਿ ਆਪਣੀਆਂ ਜੋ ਕੇਂਦਰ ਦੀਆਂ ਸਰਕਾਰਾਂ ਵੱਲੋਂ ਲਾਈ ਗਈ ਹੈਗੀ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿੰਦੇ ਆ ਕਿ ਜਿਹੜਾ ਇਹ ਸਿਸਟਮ ਲਾਇਆ ਗਿਆ ਹੈ, ਇਹ ਕਿਸੇ ਵੀ ਪੰਚਾਇਤ ਵਾਲੇ ਨੂੰ, ਕਿਸੇ ਵੀ ਮੋਹਤਬਾਰ ਬੰਦੇ ਨੂੰ, ਕਿਸੇ ਨੂੰ ਪਤਾ ਨਹੀਂ। ਇਹ ਸਿਸਟਮ ਨੂੰ ਲਾ ਕੇ ਚਲੇ ਗਏ। ਤਾਂ ਇਹ ਸਿਸਟਮ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ ਵੀ ਇਹ ਗੁਪਤ ਜਿਹਾ ਸਿਸਟਮ ਲੱਗਿਆ, ਵੀ ਇਹਦੀ ਕੀ ਇਹਦਾ ਫਾਇਦਾ ਤੇ ਕੀ ਇਹਦਾ ਨੁਕਸਾਨ ਹੈਗਾ। ਤੇ ਆਜੋ ਤੁਹਾਨੂੰ ਦਿਖਾਉਣੇ ਆ ਉਹ ਸਿਸਟਮ ਨੂੰ ਅੰਦਰ ਜਾ ਕੇ। ਦੋਸਤੋ, ਤੁਹਾਨੂੰ ਅੱਜ ਦਿਖਾ ਰਹੇ ਹਾਂ ਕਿ ਜਿਹੜਾ ਇਹ ਸਿਮਕੌਮ ਕੰਪਨੀ ਵੱਲੋਂ ਤੇ ਵਾਟਰ ਬਾਕਸ ਦੇ ਉੱਪਰ ਜਿਹੜਾ ਸਿਸਟਮ ਲਾਇਆ, ਦੇਖੋ ਦੋਸਤੋ, ਇਹ ਸਿਸਟਮ ਹੈ। ਇਹ ਸਿਸਟਮ ਇੱਕ ਸਿਮ ਕੰਪਨੀ ਵੱਲੋਂ ਲਾਇਆ ਗਿਆ ਹੈ ਤੇ ਆਹ ਸਾਰਾ ਕੁਝ ਇਹਦਾ ਜਿਹੜਾ ਤੁਹਾਨੂੰ ਕੱਲੀ ਕੱਲੀ ਜਾਣਕਾਰੀ, ਵੀਡੀਓ ਨਾਲ ਜੁੜੇ ਰਹੋ ਕਿ ਜਿਵੇਂ ਇਹ ਆਪਣਾ ਇਲੈਕਟ੍ਰੋਨਿਕ ਸਿਸਟਮ ਹੈਗਾ। ਆਹ ਦੇਖੋ, ਇਹਦੇ ਵਿੱਚ ਸਾਰਾ ਕੁਝ ਆਉਂਦਾ ਹੈ ਤੇ ਆਹ ਡੱਗ ਬਣੇ ਹੋਏ ਆ ਵੀ ਇੱਥੋਂ ਮੋਟਰ ਪਾਣੀ ਚੱਕਦੀ ਹੈ, ਪਾਣੀ ਚੱਕ ਕੇ ਆਹ ਮੋਟਰ ਹੈ ਤੇ ਇੱਥੋਂ ਆਹ ਉੱਪਰਲੀ ਟੈਂਕੀ ਨੂੰ ਦਿਖਾਇਆ ਗਿਆ ਹੈ। ਇੱਥੇ ਵਿੱਚ ਇਹਦੇ ਵਿੱਚ ਸਾਰਾ ਇਹ ਪਾਣੀ ਦਾ ਵੇਰਵਾ ਦੱਸਦੀ ਹੈ। ਆਹ ਥੱਲੇ ਜਿਹੜਾ ਇਹਦਾ ਸਿਸਟਮ ਹੈ, ਮੀਟਰ ਲੱਗੇ ਨੇ। ਇਹ ਮੀਟਰ ਦਾ ਮਕਸਦ ਇਹੀ ਹੈਗਾ ਵੀ ਜਿਹੜਾ ਇਹ ਸਿਸਟਮ ਹੈ, ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿੰਦਾ ਵੀ ਜਿਹੜਾ ਇਹਨਾਂ ਦਾ ਸਿਸਟਮ ਹੈਗਾ ਦੋਸਤੋ, ਇਹ ਹੈੱਡ ਆਫਿਸ ਮਾਨਸਾ ਨਾਲ ਜੁੜਿਆ ਹੋਇਆ, ਸੈਨੀਟੇਸ਼ਨ ਵਿਭਾਗ ਨਾਲ ਜੁੜਿਆ ਹੋਇਆ ਜਿਹੜਾ ਇਹਦਾ ਸਿਸਟਮ ਹੈਗਾ ਕਿ ਉੱਥੇ ਇਹ ਜਾ ਕੇ ਪਤਾ ਲੱਗਦਾ ਵੀ ਇਹ ਮੋਟਰ ਕਿੰਨਾ ਚਿਰ ਪਾਣੀ ਚੱਲੀ, ਕਿੰਨਾ ਚਿਰ ਬੰਦ ਰਹੀ, ਕਿਹੜੇ ਪਿੰਡ ਨੂੰ ਕਿੰਨਾ ਪਾਣੀ ਦਿੱਤਾ ਗਿਆ। ਜਿਵੇਂ ਇਹ ਵਾਟਰ ਬਾਕਸ ਦੀ ਗੱਲ ਕਰੀਏ ਤਾਂ ਇਹ ਪਿੰਡਾਂ ਦੇ ਵਿੱਚੋਂ, ਇਸ ਪਿੰਡ ਦੇ ਵਿੱਚੋਂ ਚਾਰ ਪਿੰਡਾਂ ਨੂੰ ਪਾਣੀ ਜਾਂਦਾ ਹੈਗਾ। ਚਾਰ ਪਿੰਡਾਂ ਦੇ ਪਾਣੀ ਦਾ ਸਾਰਾ ਉੱਥੇ ਵੇਰਵਾ ਹੈੱਡ ਆਫਿਸ ਮਾਨਸਾ ਦੇ ਵਿੱਚ ਪਤਾ ਲੱਗਦਾ ਵੀ ਕਿਹੜੇ ਪਿੰਡ ਨੂੰ ਕਿੰਨਾ ਪਾਣੀ ਗਿਆ, ਕਿੰਨਾ ਟਾਈਮ ਮੋਟਰ ਚੱਲੀ, ਕਿੰਨਾ ਚਿਰ ਬੰਦ ਰਹੀ। ਜਿਹੜੀ ਹੁਣ ਇੱਕ ਤੁਹਾਨੂੰ ਖੋਲ ਕੇ ਦਿਖਾਉਣਾ ਵੀ ਆਹ ਦੇਖੋ, ਜਿਹੜਾ ਇਹ ਸਿਸਟਮ ਹੈ ਨਿਵੇਕਲਾ ਤੇ ਆਹ ਇੱਕ ਇਲੈਕਟ੍ਰੋਨਿਕ ਸਿਮ ਇੱਕ ਲਿਮਟਿਡ ਕੰਪਨੀ ਹੈ ਸਿਮ ਕੰਪਨੀ ਦੀ, ਇਹਨਾਂ ਨੇ ਇਹ ਇੱਕ ਸਿਸਟਮ ਆ ਕੇਂਦਰ ਸਰਕਾਰ ਵੱਲੋਂ ਇਹ ਲਗਾਇਆ ਗਿਆ ਹੈਗਾ ਜਿਹੜਾ ਸਿਸਟਮ ਹੈ ਦੋਸਤੋ। ਤੇ ਆਹ ਤੁਹਾਨੂੰ ਆਹ ਜਿਹੜੀਆਂ ਸਵਿੱਚਾਂ ਲੱਗੀਆਂ ਨੇਗੀਆਂ, ਆਹ ਦੇਖੋ, ਤੁਹਾਨੂੰ ਅੱਗੇ ਪੂਰੀ ਜਾਣਕਾਰੀ ਦੇਵਾਂਗੇ ਵੀ ਜਿਹੜਾ ਇਹ ਸਿਸਟਮ ਹੈ ਵੀ ਅੱਗੇ ਜੋ ਆਪਰੇਟਰ ਸੀ, ਆਪਰੇਟਰ ਜਿਹੜਾ ਵਾਲ ਖੋਲ੍ਹਦੇ ਪਹਿਲਾਂ ਮੋਟਰ ਕੋਲੇ ਜਾਂਦਾ, ਫਿਰ ਉਹ ਟੈਂਕੀ ਕੋਲੇ ਜਾਂਦਾ। ਪਹਿਲਾਂ ਮੋਟਰ ਪਾਣੀ ਉੱਪਰ ਟੈਂਕੀ ਨੂੰ ਚੜ੍ਹਾਉਂਦੀ ਪਾਣੀ, ਉਹ ਵਾਲ ਖੋਲ੍ਹਣਾ ਪੈਂਦਾ ਤੇ ਫਿਰ ਉਸ ਤੋਂ ਬਾਅਦ ਜਿਹੜਾ ਪਿੰਡਾਂ ਨੂੰ ਥੱਲੇ ਪਾਣੀ ਜਾਂਦਾ ਸੀਗਾ, ਉਹ ਵਾਲ ਖੋਲ੍ਹਣੇ। ਹੁਣ ਉੱਥੇ ਜਾਣ ਦੀ ਲੋੜ ਨਹੀਂ। ਇਹ ਸਿਸਟਮ ਤੁਹਾਨੂੰ ਜਿਹੜਾ ਹੁਣ ਅੱਗੇ ਇਹਨਾਂ ਨੇ ਕੀ ਕੀਤਾ ਹੈਗਾ, ਤੁਹਾਨੂੰ ਜਾਣਕਾਰੀ ਦੇਣਾ ਵੀ ਇਹ ਆ ਵਾਟਰ ਵਾਲ ਲੱਗੇ ਨੇਗੇ। ਆਹ ਵਾਟਰ ਵਾਲਾਂ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਦੋਸਤੋ ਵੀ ਆਹ ਵਾਟਰ ਵਾਲ ਹੈ ਇਹਦਾ, ਇਹ ਆਹ ਵਾਟਰ ਵਾਲ ਆ, ਇਹ ਆਹ ਸਿਸਟਮ ਲੱਗਿਆ ਹੈਗਾ ਜਿਹੜਾ ਇਹ ਉੱਪਰ ਪਾਣੀ ਚੜ੍ਹਾਉਂਦਾ ਹੈਗਾ। ਇਹ ਪਾਣੀ ਟੈਂਕੀ ਦੇ ਉੱਪਰ ਪਾਣੀ ਚੜ੍ਹਾਉਂਦਾ ਹੈਗਾ ਤੇ ਤਿੰਨੇ ਦੇ ਆਹ ਲੱਗੇ ਨੇ ਵਾਲ। ਤੇ ਆਹ ਦੇਖ ਸਕਦੇ ਹੋ ਦੋਸਤੋ ਵੀ ਆਹ ਤਿੰਨ ਵਾਲ ਇਹਦੇ ਆਹ ਲੱਗੇ ਨੇ, ਆਹ ਵਾਟਰ ਵਾਲ ਬੋਲਿਆ ਜਾਂਦਾ। ਇਹ ਇਲੈਕਟ੍ਰੋਨਿਕ ਸਿਸਟਮ ਹੈ ਵੀ ਇਲੈਕਟ੍ਰੋਨਿਕ ਵੀ ਉੱਥੇ ਦੀ ਸਵਿੱਚ ਹੈ ਜਿਹੜੀ, ਉਹ ਤੁਹਾਨੂੰ ਉੱਥੇ ਦਿਖਾ ਰਹੇ ਹਾਂ ਕਿ ਲੈ ਤੁਹਾਨੂੰ ਇਹ ਚਲਾ ਕੇ ਦਿਖਾਉਣੇ ਆ ਸੁੱਚ ਤੋਂ ਵੀ। ਆਹ ਦੇਖੋ, ਜਿਹੜਾ ਇਹਦਾ ਸਿਸਟਮ ਹੈਗਾ, ਤੁਹਾਨੂੰ ਜਾਣਕਾਰੀ ਦਿੰਦੇ ਆ ਇਹਦੇ ਬਾਰੇ ਵੀ। ਇਹ ਆਹ ਸਿਸਟਮ ਦੇਖੋ, ਇਹ ਆਹ ਸਰਤੀ ਸਿਸਟਮ ਤੇ ਆਹ ਦੇਖੋ, ਇਹ ਗੇਟ ਵਾਲ ਹੈ ਜਿਹੜਾ, ਇਹ ਆਟੋਮੈਟਿਕ ਘੁੰਮੀ ਜਾਂਦਾ ਹੈਗਾ। ਦੇਖੋ, ਇਹਦੇ ਤੇ ਹੱਥ ਲਾਉਣ ਦੀ ਲੋੜ ਨਹੀਂ, ਆਟੋਮੈਟਿਕ ਵਾਲ ਘੁੰਮੀ ਜਾਂਦਾ। ਇਹ ਆਹ ਦੇਖੋ, ਇੱਥੇ ਹੀ ਬੰਦ ਹੋ ਗਿਆ। ਤੇ ਦੋਸਤੋ, ਇਹ ਨਵਾਂ ਸਿਸਟਮ ਆਇਆ, ਇਹਦੇ ਬਾਰੇ ਹਜੇ ਕਿਸੇ ਨੂੰ ਕੋਈ ਪਤਾ ਨਹੀਂ, ਜਾਣਕਾਰੀ ਨਹੀਂ। ਇਹਦਾ ਨਫਾ ਨੁਕਸਾਨ ਤੇ ਫਾਇਦੇ ਦਾ ਤਾਂ ਬਾਅਦ ਚ ਪਤਾ ਲੱਗੂਗਾ ਕਿ ਇੱਕ ਪ੍ਰਾਈਵੇਟ ਕੰਪਨੀ ਜੋ ਲਿਮਟਿਡ ਆ, ਉਹਦੇ ਵੱਲੋਂ ਇਹ ਪਿੰਡਾਂ ਦੇ ਵਿੱਚ ਜਿੱਥੇ ਵਾਟਰ ਵਰਕਸ ਲੱਗੇ ਨੇ, ਉੱਥੇ ਇਹ ਸਿਸਟਮ ਲੱਗਿਆ ਹੋਇਆ ਹੈਗਾ। ਤੇ ਸਾਰਾ ਜਿਹੜਾ ਇਹਦਾ ਸਿਸਟਮ ਹੈਗਾ ਤੇ ਹੈੱਡ ਆਫਿਸਾਂ ਦੇ ਵਿੱਚ ਵੀ ਇੱਥੋਂ ਹੀ ਪਤਾ ਲੱਗਦਾ ਹੈਗਾ ਤੇ ਆਪਰੇਟਰਾਂ ਨੂੰ ਵੀ ਇਹਦਾ ਸੌਖਾ ਹੋ ਗਿਆ ਵੀ ਇੱਥੇ ਹੀ ਪਾਣੀ ਛੱਡਿਆ ਜਾਊ, ਇੱਥੇ ਹੀ ਪਾਣੀ ਇਹਦਾ ਬੰਦ ਹੋਊਗਾ। ਦੋਸਤੋ, ਜੇਕਰ ਇਹ ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੇ ਵੀ ਇਹਦਾ ਕੀ ਫਾਇਦਾ ਤੇ ਕੀ ਇਹਦਾ ਨੁਕਸਾਨ ਹੈ। ਧੰਨਵਾਦ ਜੀ।